ਬੋਲੋ ਖਾਟੂ ਨਰੇਸ਼ ਕੀ ਜੈ, ਸੀਸ ਕੇ ਦਾਨੀ ਕੀ
ਦੇ ਵਿੱਚ ਗਰਮੀ ਨੂੰ ਲੈ ਕੇ ਜਗ੍ਹਾ ਜਗ੍ਹਾ ਦੇ ਉੱਤੇ ਲਗਾਏ ਜਾ ਰਹੇ ਨੇ ਠੰਡੇ ਮਿੱਠੇ ਜਲ ਦੀ ਛਬੀਲਾ ਦੇ ਲੰਗਰ, ਜਿਹਨੂੰ ਲੈ ਕੇ ਖਾਟੂ ਸ਼ਾਮ ਦੇ ਦੀਵਾਨੇ ਭਗਤਾਂ ਦੇ ਵੱਲੋਂ ਕਰ ਦਿੱਤਾ ਵੱਖਰਾ ਉਪਰਾਲਾ। ਪੰਛੀਆਂ ਦੇ ਪਾਣੀ ਪੀਣ ਦੇ ਲਈ ਸੰਗਤ ਨੂੰ ਵੰਡੇ ਮਿੱਟੀ ਦੇ ਬਰਤਨ।
ਬਹੁਤ ਵਧੀਆ। ਸਾਰਿਆਂ ਨੂੰ ਇੱਕ ਤਾਂ ਪਹਿਲਾਂ ਅਪੀਲ ਹੈ ਵੀ ਪਾਣੀ ਦੀ ਵੇਸਟੇਜ ਹੈ ਜਿਹੜੀ, ਉਹ ਘਟਾਓ। ਲੋਕ ਬਹੁਤ ਜ਼ਿਆਦਾ ਪਾਣੀ ਵੇਸਟ ਵੀ ਕਰਦੇ ਆ। ਪਾਣੀ ਨੂੰ ਬਚਾਓ, ਪੰਛੀਆਂ ਵਾਸਤੇ ਪਾਣੀ ਸੇਵ ਕਰੋ ਤੇ ਹਰੇਕ ਨੂੰ ਬੇਨਤੀ ਹੈ ਵੀ ਆਪਣੇ ਘਰ ਅੱਗੇ ਜ਼ਰੂਰ ਇਦਾਂ ਦਾ ਇੱਕ ਬਰਤਨ ਰੱਖੋ ਜਿਸ 'ਚ ਹਰੇਕ ਪੰਛੀ ਆ ਕੇ ਪਾਣੀ ਪੀ ਸਕੇ।
ਘਰੇ ਲਾਏ ਹੋਏ ਆ ਦੋ ਭਾਂਡੇ ਤਿੰਨ ਛੱਤ ਦੇ ਉੱਪਰ। ਡੇਲੀ ਸਵੇਰੇ ਉਹਨਾਂ ਨੂੰ ਪਾਣੀ ਰੋਜ਼ ਪਾਉਂਦਾ। ਮੈਂ ਨਾ ਪਾਵਾਂ ਤਾਂ ਮੇਰਾ ਬੇਟਾ ਪਾਉਂਦਾ, ਬੇਟਾ ਨਾ ਪਾਵੇ ਤਾਂ ਘਾੜੀ ਪਾਉਂਦਾ ਆ ਜ਼ਰੂਰ।
ਪਾਣੀ ਜਿੰਨੀ ਕੁ ਜ਼ਰੂਰਤ ਹੈ, ਤੁਸੀਂ ਓਨਾ ਕੁ ਵਰਤੇ ਵਰਤੋ। ਵੇਸਟ ਹੈ, ਵੇਸਟ ਤਾਂ ਬਿਲਕੁਲ ਦੇਖੋ ਪਾਣੀ ਦੀ ਹੋਣੀ ਨਹੀਂ ਚਾਹੀਦੀ। ਬਸ ਇੰਨੀ ਕੁ ਅਪੀਲ ਕਰ ਸਕਦੇ ਸੀ ਤਾਂ ਹਰੇਕ ਨੂੰ।
ਉਹਨਾਂ ਦਾ ਜੋ ਗੁਰਬਾਣੀ ਨੇ ਲਿਖਿਆ, ਪਾਵਨ ਗੁਰੂ ਪਾਣੀ ਪੀਤਾ ਮਾਤਾ ਧਰਤ ਮਹਤ।
ਇੱਕ ਵੱਖਰਾ ਹੀ ਉਪਰਾਲਾ ਜੋ ਖਾਟੂ ਸ਼ਾਮ ਦੇ ਦੀਵਾਨੇ ਮੁੱਲਾਂਪੁਰ ਗਰੀਬਦਾਸ ਦੇ ਜੋ ਨੌਜਵਾਨਾਂ ਦੇ ਵੱਲੋਂ ਕੀਤਾ ਜਾ ਰਿਹਾ ਹੈ। ਇਹਨਾਂ ਦੇ ਨਾਲ ਸਾਲਾਨਾ ਜੋ ਇਹਨਾਂ ਦੇ ਵੱਲੋਂ ਲੰਗਰ ਲਗਾਇਆ ਜਾਂਦਾ ਹੈ, ਮਿੱਠੇ ਪਾਣੀ ਦੀ ਛਬੀਲ ਅਤੇ ਹੋਰ ਲੰਗਰ। ਇਸ ਤਰ੍ਹਾਂ ਹੀ ਇਹਨਾਂ ਦੇ ਵੱਲੋਂ ਇੱਕ ਵੱਖਰਾ ਉਪਰਾਲਾ ਹੈ ਕਿ ਇਹ ਬਰਤਨ ਜੋ ਮਿੱਟੀ ਦੇ ਇਹਨਾਂ ਦੇ ਵੱਲੋਂ ਦਿੱਤੇ ਜਾ ਰਹੇ ਹੈ ਤਾਂ ਕਿ ਪੰਛੀਆਂ ਦੀ ਜਿਹੜੀ ਪਿਆਸ ਬੁਝ ਸਕੇ। ਸੋ ਬਹੁਤ ਵਧੀਆ ਜਿਹੜਾ ਉਪਰਾਲਾ ਹੈ। ਸੋ ਵੱਧ ਤੋਂ ਵੱਧ ਸ਼ੇਅਰ ਕਰਿਓ, ਜਿਹੜੇ ਪੰਛੀਆਂ ਨੂੰ ਪਿਆਰ ਕਰਦੇ ਹੈ, ਜਾਨਵਰਾਂ ਨੂੰ ਪਿਆਰ ਕਰਦੇ ਆ, ਉਹ ਵੱਧ ਤੋਂ ਵੱਧ ਸ਼ੇਅਰ ਕਰਿਓ, ਇਨਸਾਨੀਅਤ ਨੂੰ ਪਿਆਰ ਕਰਦੇ ਆ। ਸੋ ਗੱਲਬਾਤ ਵੀ ਕਰਦੇ ਆ। ਵੀਰ ਜੀ, ਕਿਵੇਂ ਇਹ ਦਿਮਾਗ ਦੇ ਵਿੱਚ ਆਇਆ ਵੀ ਹਾਂ, ਅਸੀਂ ਐਦਾਂ ਐਤਕੀ ਕੁਝ ਵੱਖਰਾ ਕਰੀਏ?
ਵੀਰ ਜੀ ਦੇਖੋ ਜੀ, ਸਭ ਤੋਂ ਪਹਿਲਾਂ ਨਾ ਇਨਸਾਨ ਨੂੰ ਤਾਂ ਅਸੀਂ ਦੇਖੋ, ਇਨਸਾਨ ਪਾਣੀ ਪਿਲਾ ਕੇ ਚਲੋ ਪਾ- ਅਗਲੇ ਦੀ ਪਿਆਸ ਤਾਂ ਬੁਝਾ ਸਕਦੇ, ਪਰ ਪੰਛੀਆਂ ਨੇ ਬੋਲ ਕੇ ਤਾਂ ਦੇਖੋ ਦੱਸਣਾ ਨਹੀਂ ਹੈ। ਇਸ ਦਾ ਥੋੜੀ ਜਿਹੀ ਇੰਨਾ ਕੁ ਬਸ ਪੁੰਨ ਖੱਟ ਲੈ ਖੱਟਣਾ ਚਾਹੁੰਦੇ ਭਈ ਹਰੇਕ ਆਪਣੀ ਛੱਤ ਦੇ ਉੱਤੇ ਆਪਣਾ ਬਰਤਨ ਜ਼ਰੂਰ ਰੱਖਣ, ਕਿ ਪੰਛੀ ਵੀ ਫਿਰ ਪਾਣੀ ਕਿੰਨੇ ਮਤਲਬ ਆਪਣਾ ਪਾਣੀ ਜ਼ਰੂਰ ਪੀ ਸਕਣ ਅਗਲੇ।
ਸੋ ਬਹੁਤ ਵਧੀਆ ਉਪਰਾਲਾ ਹੈ ਜਿਹੜਾ ਇਹ ਨੌਜਵਾਨਾਂ ਦੇ ਵੱਲੋਂ ਇੱਕ ਮੈਸੇਜ ਦਿੱਤਾ ਜਾ ਰਿਹਾ ਹੈ। ਖਾਟੂ ਸ਼ਾਮ ਦੇ ਦੀਵਾਨੇ ਜੋ ਇਹ ਨੌਜਵਾਨ ਮੁੱਲਾਂਪੁਰ ਗਰੀਬਦਾਸ ਦੇ, ਸੋ ਤੇ ਆਪਣੇ ਘਰ ਦੇ ਵਿੱਚ ਆਪਣੇ ਕੋਠੇ ਦੇ ਉੱਤੇ ਇਹ ਬਰਤਨ ਪਾਣੀ ਦੇ ਨਾਲ ਭਰ ਕੇ ਰੱਖ ਸਕੇ। ਸੋ ਗੱਲਬਾਤ ਵੀ ਕਰਦੇ ਹਾਂ। ਵੀਰ ਜੀ, ਜਿੱਦਾਂ ਪਹਿਲਾਂ ਤੁਸੀਂ ਲੰਗਰ ਲਗਾਉਂਦੇ ਸੀ ਮਿੱਠੇ ਪਾਣੀ ਦਾ, ਤੇ ਐਤਕੀ ਕਿਸ ਤਰ੍ਹਾਂ ਕਿਹਦੇ ਦਿਮਾਗ ਦੇ ਵਿੱਚ ਆਇਆ ਕਿ ਇਹ ਐਦਾਂ ਦਾ ਕੁਝ ਅਲੱਗ ਹੋ ਸਕੇ?
ਅਸੀਂ ਬੈਠੇ ਸੀਗੇ ਇੱਥੇ, ਅਹ ਸਾਡੇ ਬੌਬੀ ਜੀ ਆ ਨਾਲ ਅਹ ਖਰਬੰਦਾ ਜੀ ਆ, ਬੈਠੇ ਬੈਠੇ ਸਾਡੇ ਦਿਮਾਗ 'ਚ ਆਇਆ ਵੀ ਦੇਖੋ, ਜਨਤਾ ਦਾ ਪਾਣੀ ਪੀ ਰਹੀ, ਬੰਦੇ ਆ ਰਹੇ ਪੀ ਰਹੇ, ਪੰਛੀ ਹੈ, ਜਾਨਵਰ ਹੈ, ਉਹਨਾਂ ਵਾਸਤੇ ਵੀ ਜਾਣੀ ਤਾਂ। ਬਾਕੀ ਮੈਂ ਘਰੇ ਲਾਏ ਹੋਏ ਆ ਦੋ ਭਾਂਡੇ ਤਿੰਨ ਛੱਤ ਦੇ ਉੱਪਰ। ਡੇਲੀ ਸਵੇਰੇ ਉਹਨਾਂ ਨੂੰ ਪਾਣੀ ਰੋਜ਼ ਪਾਉਂਦਾ। ਮੈਂ ਨਾ ਪਾਵਾਂ ਤਾਂ ਮੇਰਾ ਬੇਟਾ ਪਾਉਂਦਾ, ਬੇਟਾ ਨਾ ਪਾਵੇ ਤਾਂ ਘਾੜੀ ਪਾਉਂਦੀ ਆ। ਜ਼ਰੂਰ ਹੈ ਜੀ। ਅਸੀਂ ਸਭ ਨੂੰ ਕਹਿੰਦੇ ਵੀ ਸਾਰਿਆਂ ਨੂੰ ਸਾਰੇ ਪਾਣੀ ਪਿਲਾਓ ਜਾਨਵਰਾਂ ਨੂੰ, ਬੰਦਿਆਂ ਨੂੰ ਵੀ ਪਿਲਾਓ, ਸਭ ਨੂੰ ਸੇਵਾ ਕਰੋ ਜੀ ਬਸ ਇਹਨਾਂ ਕੀ ਵੀ।
ਜਿੱਥੇ ਚਾਲੀ ਪੰਤਾਲੀ ਡਿਗਰੀ ਜਿਹੜਾ ਤਾਪਮਾਨ ਅ, ਚੱਲ ਰਿਹਾ ਏ, ਜਿਹਦੇ ਨਾਲ ਸੱਪ ਛੱਪੜ ਸੁੱਕ ਜਾਂਦੇ ਨੇ, ਟੋਭੇ ਸੁੱਕ ਜਾਂਦੇ ਨੇ, ਜਿਹਦੇ ਨਾਲ ਜਾਨਵਰ ਆ ਜਾਂ ਪੰਛੀਆਂ ਨੂੰ ਬੜੀ ਦਿੱਕਤ ਆਉਂਦੀ ਹੈ। ਸੋ ਬਹੁਤ ਵਧੀਆ ਉਪਰਾਲਾ ਹੈ ਵੀਰ ਜੀ, ਜਿਵੇਂ ਅੱਜ ਚਾਲੀ ਪੰਤਾਲੀ ਡਿਗਰੀ ਜਿਹੜਾ ਤਾਪਮਾਨ ਚੱਲ ਰਿਹਾ ਏ, ਜਿਹਦੇ ਨਾਲ ਟੋਭਿਆਂ ਦੇ ਵਿੱਚ ਵੀ ਪਾਣੀ ਹੌਲੀ ਹੌਲੀ ਖਤਮ ਹੁੰਦਾ ਜਾ ਰਿਹਾ ਏ। ਸੋ ਇੱਕ ਵਧੀਆ ਉਪਰਾਲਾ ਹੈ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਜੀ, ਇਹ ਤਾਂ ਬਹੁਤ ਵਧੀਆ। ਸਾਰਿਆਂ ਨੂੰ ਇੱਕ ਤਾਂ ਪਹਿਲਾਂ ਅਪੀਲ ਹੈ ਵੀ ਪਾਣੀ ਦੀ ਵੇਸਟੇਜ ਹੈ ਜਿਹੜੀ ਉਹ ਘਟਾਓ। ਲੋਕ ਬਹੁਤ ਜ਼ਿਆਦਾ ਪਾਣੀ ਵੇਸਟ ਵੀ ਕਰਦੇ ਆ। ਪਾਣੀ ਨੂੰ ਬਚਾਓ, ਪੰਛੀਆਂ ਵਾਸਤੇ ਪਾਣੀ ਸੇਵ ਕਰੋ ਤੇ ਹਰੇਕ ਨੂੰ ਬੇਨਤੀ ਹੈ ਵੀ ਆਪਣੇ ਘਰ ਅੱਗੇ ਜ਼ਰੂਰ ਇਦਾਂ ਦਾ ਇੱਕ ਬਰਤਨ ਰੱਖੋ ਜਿਸ 'ਚ ਹਰੇਕ ਪੰਛੀ ਆ ਕੇ ਪਾਣੀ ਪੀ ਸਕੇ। ਬਸ ਇਹੀ ਸਾਨੂੰ ਬੇਨਤੀ ਹੈ।
ਜਿਸ ਤਰ੍ਹਾਂ ਹੁਣ ਵੀਡੀਓ ਵੀ ਆਈ ਹੈ, ਕਈ ਜਗ੍ਹਾ ਤੇ ਵੀਡੀਓ ਆਈ ਹੈ ਕਿ ਲੋਕਾਂ ਨੂੰ ਬੜੀ ਪਾਣੀ ਦੀ ਦਿੱਕਤ ਆ ਰਹੀ ਹੈ, ਲੋਕ ਕਿਲੋਮੀਟਰ ਜੋ ਪਾਣੀ ਲੈਣ ਦੇ ਲਈ ਜਾ ਰਹੇ ਹੈ, ਪਰ ਇਸੇ ਤਰ੍ਹਾਂ ਹੀ ਪੰਛੀਆਂ ਨੂੰ ਵੀ ਦਿੱਕਤ ਆਉਂਦੀ ਹੈ। ਸੋ ਪਾਣੀ ਜਿਹੜਾ ਪਾਣੀ ਲੋਕਾਂ ਨੂੰ ਬਚਾਉਣਾ ਚਾਹੁੰਦਾ, ਜੋ ਸਵੇਰੇ ਸ਼ਾਮ ਵੇਸਟ ਕਰਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਆ?
ਉਹਨਾਂ ਨੂੰ ਅਪੀਲ ਇਹੀ ਹੈ ਵੀ ਘੱਟ ਤੋਂ ਘੱਟ ਪਾਣੀ ਵੇਸਟ ਕਰੋ, ਜਿੰਨੀ ਜ਼ਰੂਰਤ ਹੈ ਉਨਾ ਹੀ ਪਾਣੀ ਵਰਤੋ, ਫਾਲਤੂ ਦਾ ਪਾਣੀ ਵੇਸਟ ਨਾ ਕਰੋ। ਇਹੀ ਸਭ ਨੂੰ ਅਪੀਲ ਹੈ।
ਅੱਛਾ, ਜੋ ਇਹ ਤੁਹਾਡਾ ਲੰਗਰ ਚੱਲਦਾ ਹੈ, ਇਹ ਸਾਲ ਲੰਗਰ ਚੱਲਦਾ, ਕਿ ਇਸੇ ਤਰ੍ਹਾਂ ਹੀ ਤੁਸੀਂ ਇਦਾਂ ਦੀ ਉਹ ਸੇਵਾ ਕਰਦੇ ਰਹੋਗੇ?
ਦੇਖੋ, ਬਾਬਾ ਖਾਟੂ ਸ਼ਾਮ ਜੀ ਸਾਰਿਆਂ ਨੂੰ ਬਲ ਬਖਸ਼ਣ, ਸਾਰਿਆਂ ਨੂੰ। ਹਮ ਤਾਂ ਕਹਿੰਦੇ ਵੀ ਰੋਜ਼ ਹਰ ਪਿੰਡ 'ਚ, ਹਰ ਮਹੱਲੇ 'ਚ, ਹਰ ਗਲੀ 'ਚ ਇਦਾਂ ਦੀ ਛਬੀਲ ਲੱਗੇ, ਲੋਕਾਂ ਤੱਕ ਪਾਣੀ ਪਹੁੰਚੇ, ਹਰ ਸੇਵਾ ਭਾਵਨਾ ਹਰੇਕ 'ਚ ਇਦਾਂ ਪੈਦਾ ਹੁੰਦੀ ਰਹੇ।
ਦੀ ਜੋ ਵੇਸਟ ਕਰਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਆ?
ਦੇਖੋ ਜੀ, ਅਸੀਂ ਤਾਂ ਥੋੜੀ ਜਿਹੀ ਅਗਲੇ ਨੂੰ ਬੇਨਤੀ ਓ ਕਰ ਸਕਦੇ, ਪਾਣੀ ਜਿੱਦਾਂ ਭਾਜੀ ਨੇ ਕਿਹਾ, ਵੀਰ ਨੇ, ਪਾਣੀ ਜਿੰਨੀ ਕੁ ਜ਼ਰੂਰਤ ਹੈ ਤੁਸੀਂ ਓਨਾ ਕੁ ਵਰਤੇ ਵਰਤੋ। ਵੇਸਟ ਹੈ, ਵੇਸਟ ਤਾਂ ਬਿਲਕੁਲ ਦੇਖੋ ਪਾਣੀ ਦੀ ਹੋਣੀ ਨਹੀਂ ਚਾਹੀਦੀ। ਬਸ ਇੰਨੀ ਕੁ ਅਪੀਲ ਕਰ ਸਕਦੇ ਸੀ ਤਾਂ ਹਰੇਕ ਨੂੰ। ਬਾਕੀ ਅਗਲੇ ਦੀ ਸੋਚ ਸਮਝ ਉਹਨਾਂ ਦੀ, ਉਹਨਾਂ ਦਾ ਉਹਨਾਂ ਨਾਲ ਹੈ। ਇਹ ਤਾਂ ਇੰਨੀ ਕੁ ਅਪੀਲ ਕਰ ਸਕਦੇ, ਪਾਣੀ ਦੀ ਵੇਸਟ ਨਾ ਕਰੀ ਕਰੀ ਜਾਵੇ।
ਇਸ ਤਰ੍ਹਾਂ ਹਰ ਜਗ੍ਹਾ ਜੋ ਛਬੀਲਾਂ ਲੱਗ ਰਹੀਆਂ ਹੈ, ਤਾਂ ਇਹਨਾਂ ਦੇ ਵੱਲੋਂ ਇੱਕ ਵੱਖਰਾ ਉਪਰਾਲਾ ਕੀਤਾ ਗਿਆ ਹੈ। ਪਾਣੀ ਦੇ ਨਾਲ ਨਾਲ ਮਿੱਟੀ ਦੇ ਭਾਂਡੇ ਦਿੱਤੇ ਜਾ ਰਹੇ ਹੈ ਕਿ ਪੰਛੀਆਂ ਵਾਸਤੇ ਵੀ ਜੋ ਪਾਣੀ ਰੱਖ ਸਕੇ। ਕਿਸ ਤਰ੍ਹਾਂ ਦੇਖਦੇ ਇਸ ਸੋਚ ਨੂੰ?
ਬਹੁਤ ਵਧੀਆ ਸੋਚ ਹੈ ਵੀਰੇ, ਪੰਛੀਆਂ ਖਾਤਰ ਪਾਣੀ ਰੱਖਣਾ ਬਹੁਤ ਵਧੀਆ ਸੋਚ ਹੈ।
ਇਨਸਾਨ ਨੂੰ ਚਾਹੀਦਾ ਕਿ ਪਾਣੀ ਦੀ ਜਿਹੜੀ ਵੇਸਟੇਜ ਉਹ ਘੱਟ ਕਰੇ, ਪੰਛੀਆਂ ਦੇ ਲਈ ਵੀ ਪਾਣੀ ਜਿਹੜਾ ਉਹ
ਪਾਣੀ ਵੱਧ ਤੋਂ ਵੱਧ ਰੱਖਿਆ ਜਾਵੇ ਪੰਛੀਆਂ।
ਟੋਬੇ ਸੁੱਕ ਗਏ ਹੈ, ਬੜੇ ਬੜੇ ਤਲਾਬ, ਡੈਮ ਸੁੱਕਦੇ ਜਾ ਰਿਹਾ ਹੈ। ਸੋ ਇੱਕ ਵੀਡੀਓ ਵੀ ਜਿਹੜੀ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਕਿ ਲੋਕਾਂ ਦੇ ਵੱਲੋਂ ਟੈਂਕਰ ਭਰ ਕੇ ਡੈਮ ਦੇ ਵਿੱਚ ਪਾਣੀ ਛੱਡਿਆ ਜਾ ਰਿਹਾ ਤਾਂ ਕਿ ਜੋ ਜੰਗਲੀ ਜਾਨਵਰ ਹੈ ਪਾਣੀ ਪੀ ਸਕੇ। ਸੋ ਇਸ ਵਿੱਚ ਜਿੱਦਾਂ ਇਹ ਵੀਡੀਓ ਵਾਇਰਲ ਹੋਈ ਹੈ ਕਿ ਪਾਣੀ ਜਿਹੜਾ ਹੈ ਵੀ ਲੋਕ ਵੇਸਟ ਕਰਦੇ ਆ, ਪਰ ਟੈਂਕਰ ਦੇ ਨਾਲ ਜੋ ਡੈਮ ਦੇ ਵਿੱਚ ਪਾਣੀ ਛੱਡਿਆ ਜਾ ਰਿਹਾ ਹੈ ਕਿ ਤਾਂ ਕਿ ਜਾਨਵਰ ਪਾਣੀ ਪੀ ਸਕੇ।
ਉਹ ਕੱਲ ਵੀਡੀਓ ਦੇਖੀ ਅਸੀਂ ਜ਼ਰੂਰ, ਉਹਨਾਂ ਨੇ ਮੋਮਜਾਮਾ ਲਾ ਕੇ ਬਕਾਇਦਾ ਪਾਣੀ ਬਣਾ ਕੇ ਉਹਨਾਂ ਨੇ ਡੱਗ ਜਾ ਉੱਥੇ ਪਾਣੀ ਛੱਡ ਕੇ ਉਹਨਾਂ ਦੇ ਵੀਡੀਓ 'ਚ ਜਾਨਵਰ ਵੀ ਦੇਖੇ ਮਰੇ ਹੋਏ ਬਹੁਤ। ਆਪਾਂ ਕਹਿੰਦੇ ਪਾਣੀ ਨੂੰ ਵੇਸਟੇਜ ਘੱਟ ਕਰੋ, ਬਚਾਓ, ਕਿਉਂਕਿ ਪੰਜਾਬ ਦੀ ਧਰਤੀ ਦਾ ਵੈਸੇ ਹੀ ਪਾਣੀ ਬਹੁਤ ਥੱਲੇ ਚਾਰ ਪੰਜ ਸੌ ਫੁੱਟ ਤੇ ਚਲਾ ਗਿਆ ਬੋਰ। ਪਹਿਲਾਂ ਸਾਡੇ ਉਰੇ ਪੰਜਾਹ ਸੱਠ ਫੁੱਟ ਤੇ ਪਾਣੀ ਆ ਜਾਇਆ ਕਰਦਾ ਤਾ ਨਲਕੇ ਲਾ ਕੇ, ਹੁਣ ਪੰਜ ਛੇ ਸੌ ਫੁੱਟ ਤੇ ਚਲਾ ਗਿਆ। ਚਲੋ ਇਹਨੂੰ ਧਿਆਨ ਰੱਖੋ ਵੀ ਜਿੱਥੇ ਵੀ ਕਿਸੇ ਨੂੰ ਪਾਣੀ ਦੀ ਲੋੜ ਹੈ ਤੇ ਪਾਣੀ ਬਚਾਓ। ਮਤਲਬ ਕਿ ਵੇਸਟੇਜ ਬਹੁਤ ਘੱਟ।
ਜਿਹੜੇ ਲੋਕ ਜਿਹੜੇ ਲੋਕ ਵੇਸਟ ਕਰਦੇ ਆ, ਕਿਆ ਉਹਨਾਂ ਨੂੰ ਅਵੇਅਰ ਕਰਨ ਦੀ ਲੋੜ ਹੈ? ਉਹਨਾਂ ਨੂੰ ਪਤਾ ਨਹੀਂ ਹੈ, ਕਿਉਂਕਿ ਅੱਗੇ ਅੱਗੇ ਜਿਹੜਾ ਪਾਣੀ ਖਤਮ ਹੁੰਦਾ ਜਾ ਰਿਹਾ, ਇਸ ਤਰ੍ਹਾਂ ਦਾ ਜੋ ਇਨਸਾਨੀਅਤ ਹੈ ਉਹ ਵੀ ਖਤਰੇ ਦੇ ਵਿੱਚ ਹੈ।
ਉਹਦਾ ਜੀ ਇਨਸਾਨ ਨੂੰ ਖੁਦ ਸੋਚਣਾ ਚਾਹੀਦਾ ਜੀ, ਠੀਕ ਹੈ ਨਾ, ਵੀ ਅਸੀਂ ਜੋ ਹੈ ਕੁਦਰਤ ਕੀ ਚੀਜ਼ ਹੈ, ਇਹਨੂੰ ਬਚਾ ਕੇ ਰੱਖੋ, ਕੁਦਰਤ ਨੇ ਸਾਨੂੰ ਦਈ ਹੈ ਜੀ। ਬਾਹੀ ਮੈਸੇਜ ਦਊਂਗੇ ਜੀ। ਬਾਕੀ ਜੋ ਪਰਛ ਵਾਲੇ ਮੁੰਡੇ ਉੱਥੇ ਦੇਖ ਰਹੇ ਸੀਗੇ ਵੀਡੀਓ ਸਰਾਨੇ ਦੇ ਵਿੱਚ ਬਹੁਤ ਹੈ, ਰੱਬ ਉਹਨਾਂ ਨੂੰ ਬਲ ਬਖਸ਼ੇ, ਬਹੁਤ ਅੱਗੇ ਨੂੰ ਹੋਰ ਵਾਧਾ ਕਰਨੇ ਦੀ ਵਾਸਤੇ। ਚਲੋ ਅਸੀਂ ਤਾਂ ਚਲੋ ਛੋਟਾ ਮੋਟਾ ਕਰਿਆ, ਉਹਨਾਂ ਨੇ ਤਾਂ ਬਹੁਤ ਕੁਝ ਸੋਚਿਆ ਉੱਥੇ। ਬਹੁਤ ਵਧੀਆ ਬਹੁਤ ਵਧੀਆ ਉਪਰਾਲਾ ਕਰਿਆ ਜੀ ਉਹਨਾਂ ਨੇ।
ਵਾਲਾ ਇਹ ਪਾਣੀ ਦੇ ਜੋ ਧਰਤੀ ਦੇ ਵਿੱਚ ਪਾਣੀ ਦੀ ਬਹੁਤ ਘਾਟ ਹੋ ਗਈ, ਪਾਣੀ ਬਹੁਤ ਨੀਵਾਂ ਹੋ ਚੁੱਕਿਆ। ਅੱਗੇ ਸਾਡੇ ਇਲਾਕੇ ਦੇ ਵਿੱਚ ਤਕਰੀਬਨ ਸੱਠ ਸੱਤਰ ਸੌ ਦੇ ਲਗਭਗ ਪਾਣੀ ਆਰਾਮ ਨਾਲ ਆ ਜਾਂਦਾ ਸੀ, ਪਰ ਹੁਣ ਪੰਜ ਸੌ ਤੱਕ ਵੀ ਪਹੁੰਚ ਗਿਆ। ਪਰ ਪਾਣੀ ਦੀ ਬਹੁਤ ਘਾਟ ਹੋਣ ਕਰਕੇ ਜੋ ਇਹ ਉਪਰਾਲਾ ਕੀਤਾ, ਇਹ ਆਪਣਾ ਮਿੱਟੀ ਦੇ ਭਾਂਡੇ ਬ- ਬ- ਤੇ ਇੱਕ ਜੋ ਸੰਦੇਸ਼ ਹੈ ਸ- ਸਾਰੇ ਲੋਕਾਂ ਨੂੰ ਕਿ ਭਾਈ ਪਾਣੀ ਦੀ ਬਚਤ ਕੀਤੀ ਜਾਵੇ।
ਜਿਵੇਂ ਗੁਰਬਾਣੀ ਦੇ ਵਿੱਚ ਵੀ ਲਿਖਿਆ ਹੈ, ਪਵਨ ਗੁਰੂ ਪਾਣੀ ਪਿਤਾ, ਪਰ ਫਿਰ ਵੀ ਲੋਕ ਜੋ ਪਾਣੀ ਦੀ ਜਿਹੜੀ ਵੇਸਟੇਜ ਕਰਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ?
ਪਾਣੀ ਪੀਦਾ। ਉਹਨਾਂ ਨੂੰ ਜੋ ਗੁਰਬਾਣੀ ਨੇ ਲਿਖਿਆ, ਪਾਵਨ ਗੁਰੂ ਪਾਣੀ ਪੀਤਾ ਮਾਤਾ ਧਰਤ ਮਹਤ, ਸਾਡੀ ਤਾਂ ਇਹੀ ਬੇਨਤੀ ਹੈ ਕਿ ਪਾਣੀ ਦੀ ਬਚਤ ਕੀਤੀ ਜਾਵੇ। ਜੋ ਪਾਣੀ ਵੇਸਟ ਹੈ, ਜਿਸ ਤਰ੍ਹਾਂ ਹੁਣ ਆਪਾਂ ਘਰਾਂ ਦੇ ਵਿੱਚ ਟੂਟੀਆਂ ਖੁੱਲ੍ਹੀਆਂ ਛੱਡ ਦਿੰਦੇ, ਉਹ ਪਾਣੀ ਬਹੁਤ ਵੇਸਟ ਜਾਂਦਾ। ਜੇ ਤਾਂ ਪਾਣੀ ਵੇਸਟ ਜਾਂਦਾ, ਉੱਥੇ ਗੰਦਗੀ ਵੀ ਪੈਂਦੀ ਹੈ। ਇਸ ਲਈ ਮੇਰੀ ਸਾਰੀ ਸੰਗਤਾਂ ਨੂੰ, ਦੁਨੀਆ ਨੂੰ ਬੇਨਤੀ ਹੈ ਕਿ ਭਾਈ ਪਾਣੀ ਦੀ ਵੱਧ ਤੋਂ ਵੱਧ ਬਚਤ ਕੀਤੀ ਜਾਵੇ ਤੇ ਤਾਂ ਕਿ ਜੋ ਪ- ਪਸ਼ੂ ਪੰਛੀ ਉਹਨਾਂ ਨੂੰ ਵੀ ਪਾਣੀ ਮਿਲ ਸਕੇ।
ਸੋ ਤੁਸੀਂ ਵੇਖ ਸਕਦੇ ਹੋ ਕਿ ਅੱਜ ਨਿਊ ਚੰਡੀਗੜ੍ਹ ਮੋਹਾਲੀ ਮੁੱਲਾਂਪੁਰ ਗਰੀਬਦਾਸ ਸ਼ਾਮ ਦੇ ਦੀਵਾਨੇ ਜੋ ਇਹਨਾਂ ਨੌਜਵਾਨਾਂ ਦੇ ਵੱਲੋਂ ਹਰ ਸਾਲ ਲੰਗਰ ਲਗਾਇਆ ਜਾਂਦਾ ਹੈ, ਜੋ ਲੰਗਰ ਮਿੱਠੇ ਪਾਣੀ ਦੀ ਛਬੀਲ ਦਾ, ਪਰ ਇਸ ਵਾਰੀ ਇਹਨਾਂ ਨੇ ਜਿਹੜਾ ਬ- ਅਹ ਇੱਕ ਵੱਖਰਾ ਉਪਰਾਲਾ ਕੀਤਾ ਹੈ, ਜਿਸ ਦੇ ਨਾਲ ਲੋਕਾਂ ਨੂੰ ਮਿੱਠੇ ਪਾਣੀ ਦੇ ਨਾਲ ਨਾਲ ਮਿੱਟੀ ਦੇ ਬਰਤਨ ਵੀ ਦਏ, ਤਾਂ ਕਿ ਜੋ ਪੰਛੀ ਪਿਆਸ ਦੇ ਨਾਲ ਮਰਦੇ, ਕਿਉਂਕਿ ਗਰਮੀ ਦੇ ਕਾਰਨ ਹਰ ਟੋਬੇ ਵੀ ਸੁੱਕ ਰਹੇ ਨੇ, ਡੈਮ ਵੀ ਸੁੱਕ ਰਹੇ ਨੇ, ਕਿ ਪੰਛੀ ਪਿਆਸੇ ਨਾ ਮਰ ਸਕੇ। ਸੋ ਵੱਧ ਤੋਂ ਵੱਧ ਇਹ ਵੀਡੀਓ ਨੂੰ ਸ਼ੇਅਰ ਕਰਿਓ ਤੇ ਆਪਣੇ ਕਮੈਂਟ ਵੀ ਜ਼ਰੂਰ ਦਿਓ ਤੇ ਲਾਈਕ ਵੀ ਕਰਿਓ ਤੇ ਆਪਣੇ ਇਸ ਚੈਨਲ ਨੂੰ ਫੋਲੋ ਜ਼ਰੂਰ ਕਰਿਓ, ਤਾਂ ਕਿ ਇਲਾਕੇ ਦੀ ਹੋਰ ਖਬਰਾਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਧੰਨਵਾਦ।
ਬੋਲੋ ਖਾਟੂ ਨਰੇਸ਼ ਕੀ ਜੈ, ਸੀਸ ਕੇ ਦਾਨੀ ਕੀ ਹਾਰੇ ਕੇ ਸਹਾਰੇ ਕੀ।
ਜੈ ਜੈ ਕਰ ਮਾਂ ਜੈ ਜੈ ਕਰ ਜਯੰਤੀ ਦੇਵੀ ਦਾ,
ਬੋਲ ਸਾਚੇ ਦਰਬਾਰ ਕੀ ਜੈ,
ਜੈ ਕਰ ਨਗਰ ਖੇੜੇ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।